ਸਮੇਂ ਬਾਰੇ ਆਪਾਂ ਗੱਲਬਾਤ ਕਰਾਂਗੇ। ਉਸਤਾਦ ਜੀ, ਸਾਨੂੰ ਇਹ ਦੱਸੋ ਵੀ ਜਿਹੜਾ ਤੁਹਾਡਾ ਅ, ਜਦੋਂ ਤੁਸੀਂ ਕਬੂਤਰਬਾਜੀ ਸਟਾਰਟ ਕੀਤੀ ਆ, ਉਸ ਤੋਂ ਪੁਰਾਣਾ ਤੁਸੀਂ ਕਿੱਥੋਂ ਕੁ ਤੱਕ ਜਾਣਦੇ ਹੋ ਵੀ ਕਿੱਥੋਂ ਕੁ ਕਬੂਤਰਬਾਜੀ ਤੁਹਾਡੇ ਹਿਸਾਬ ਦੇ ਨਾਲ ਚੱਲੀ ਆ ਖੇਡ?
ਇਹ ਪੁਰਾਣਾ ਤਾਂ ਜੀ ਸਭ ਨੂੰ ਪਤਾ ਹੈ। ਪਹਿਲਾਂ ਜਿਹੜੀ ਚੱਕੜਾ ਸਾਹਿਬ ਨੇ ਇੰਟਰਵਿਊ ਕਰੀ ਸੀ ਨਾ, ਉਹ ਸਭ ਕੁਝ ਗੱਲਾਂ ਹੋ ਚੁੱਕੀਆਂ।
ਹਾਂਜੀ। ਹਾਂਜੀ।
ਪਰ ਫਿਰ ਵੀ ਜੇ ਸ਼ੁਰੂਆਤ ਇਹ ਕਰੀ ਸੀ ਸਰਦਾਰ ਕਿਸ਼ਨ ਸਿੰਘ।
ਅੱਛਾ ਜੀ।
ਪੱਚਰ ਮੱਲ ਕਹਿੰਦੇ ਸੀ।
ਹੂੰ।
ਉਹਨਾਂ ਨੇ ਖੇਡ ਕੱਢੀ ਹੈ ਕਬੂਤਰਾਂ ਦੀ। ਉਦੋਂ ਬਾਅਦ ਅੱਗੇ ਚੱਲਦੀ ਗਈ ਬਾਬਾ ਰੋਡਾ, ਸਰਦਾਰ ਭਾਗ ਸਿੰਘ, ਬੜੇ ਸਾਰੇ ਠਾੜ 'ਚ ਹੀ ਬਹੁਤ ਜ਼ਿਆਦੇ ਨੇ।
ਠੀਕ ਹੈ।
ਹਰੀਕਿਆਂ ਦੇ ਸੀ ਸਰਦਾਰ ਕਿਸ਼ਨ ਸਿੰਘ।
ਹੂੰ।
ਪੱਚਰ ਮੱਲ ਘੁਲਦੇ ਸੀ, ਪੱਚਰ ਮੱਲ ਦੇ ਨਾਮ ਨਾਲ ਮਸ਼ਹੂਰ ਸੀ ਉਹ, ਪਤਾ ਹੀ ਹੈ ਸਭ ਨੂੰ।
ਠੀਕ ਹੈ ਜੀ।
ਤੇ ਬਾਬੇ ਰੋਡੇ ਹੋਰਾਂ ਤੋਂ ਬਾਅਦ ਬਾਬੇ ਰੋਡੇ ਦੇ ਚੇਲੇ ਸੀ ਗੁੱਗੜ ਜਗ੍ਹਾ, ਮੈਨੂੰ ਉਹਨਾਂ ਦਾ ਪੱਕਾ ਨਾਮ ਨਹੀਂ ਪਤਾ, ਭੁੱਲ ਗਿਆ।
ਹਾਂਜੀ।
ਤੇ ਵਕੀਲ ਸਾਹਿਬ ਬਹਿਣੀ ਵਾਲੇ,
ਠੀਕ ਹੈ ਜੀ।
ਐਡਵੋਕੇਟ ਕੁਲਵਿੰਦਰ ਸਿੰਘ, ਸਰਦਾਰ ਕੁਲਵਿੰਦਰ ਸਿੰਘ ਜੀ, ਮੈਂ ਉਹਨਾਂ ਦਾ ਚੇਲਾ, ਉਹ ਮੇਰੇ ਗੁਰੂ ਸੀ।
ਹੂੰ। ਅੱਛਾ ਜੀ।
ਚਲੋ ਉਹਨਾਂ ਨੇ ਮੈਨੂੰ ਦੱਸਿਆ ਸਭ ਕੁਝ। ਬਾਜੀ ਤੋਂ ਮੈਂ ਆਇਆ, ਬਾਜੀ ਛੱਡ ਲਈ ਅਸੀਂ ਦੂ- ਪੰਜ ਚਾਰ ਦਿਨਾਂ ਬਾਅਦ ਬਾਜੇ ਵਾਲੇ।
ਅੱਛਾ ਜੀ।
ਉਹ ਬਾਜੇ ਵਾਲੇ ਬਾਜੀ ਛੱਡੀ, ਕਬੂਤਰੀ ਜਿੱਤ ਗਈ, ਜ਼ਿਆਦੇ ਉੱਡ ਗਈ, ਬਹੁਤ ਜ਼ਿਆਦੇ। ਪਰ ਮੈਂ ਜਦੋਂ ਘਰੇ ਆ ਕੇ ਦੇਖੀ, ਉਹ ਠੀਕ ਨਹੀਂ, ਸਹੀ ਹੈ ਨਹੀਂ ਸੀ।
ਅੱਛਾ ਜੀ। ਹੂੰ। ਠੀਕ ਹੈ ਜੀ।
ਹੁਣ ਆਪਾਂ ਕੋਈ ਇਹ ਚ ਨਹੀਂ, ਬਾਬਾ ਸਰਦਾਰ ਕਿਸ਼ਨ ਸਿੰਘ ਦੇ ਪੜਪੋਤੇ ਨੇ, ਟੈਣੀ ਹੋਰਾਂ ਨਾਲ ਬਹੁਤ ਹੈ ਮੇਰੀ।
ਹਾਂਜੀ।
ਉਹ ਮੈਂ ਸੋਚਿਆ,
ਹਾਂਜੀ।
ਮੈਂ ਯਾਰ ਕਬੂਤਰੀ ਠੀਕ ਨਹੀਂ ਇਹ।
ਹੂੰ।
ਮੈਂ ਉਹ ਗੱਲ ਜੀ ਸੋਚੀ, ਇਹ ਕਿਹੜਾ ਕੋਈ ਬੁਰਾਈ ਹੈ, ਜਿਹੜੀ ਸੱਚਾਈ ਹੈ ਸੱਚਾਈ ਹੈ।
ਹਾਂਜੀ।
ਮੈਂ ਕਿਹਾ- ਮੈਂ ਪਤਾ ਕਰਿਆ ਫਿਰ, ਮੈਂ ਬਾਬਾ ਜੀ ਪੜ੍ਹੇ ਸੀ ਕੋਈ?
ਹੂੰ।
ਉਹ ਬੰਦੇ ਨੂੰ ਜਿਹਤੋਂ ਪੁੱਛਿਆ, ਕਹਿੰਦਾ ਮੈਨੂੰ ਪੱਕਾ ਨਹੀਂ ਪਤਾ, ਸ਼ਾਇਦ ਗੂਠਾ ਛਾਪ ਹੋਣ।
ਓਕੇ ਜੀ।
ਸਰਦਾਰ ਕਿਸ਼ਨ ਸਿੰਘ
ਹੂੰ।
ਪੱਚਰ ਮੱਲ ਜੀ।
ਹਾਂਜੀ।
ਮੈਂ ਸੋਚਿਆ ਯਾਰ ਜੇ ਗੂਠਾ ਛਾਪ, ਆਪਾਂ ਕੁਛ ਨਾ ਕੁਛ ਪੜ੍ਹੇ, ਆਪਾਂ ਕੁਛ ਕਰ।
ਹੂੰ।
ਫੇਰ ਮੈਂ ਉਹ ਬਾਨਵੇਂ ਚ ਖੇਡ ਬਦਲ ਲਈ, ਆਪਦੀ ਬਣਾ ਲਈ।
ਅੱਛਾ ਜੀ।
ਮੈਂ ਹੋਰ ਹਿਸਾਬ ਕਿਤਾਬ ਕੱਟ ਲਏ ਕੋਈ।
ਅੱਛਾ ਜੀ।
ਉਹ ਛੱਡਦੇ ਹੋਣੇ ਉੱਨੀ ਸੌ ਵੀਹ ਤੀਹ ਚ ਬਾਜੀਆਂ ਮੇਰੇ ਹਿਸਾਬ ਚ, ਤੀਹ ਚਾਲੀ ਚ ਇੱਥੇ ਜੇ ਛੱਡਦੇ ਹੋਣੇ, ਕਿਉਂ ਸਾਡੇ ਤੋਂ ਪਹਿਲਾਂ ਬਾਬੇ ਰੋਡੇ ਹੋਰੀ ਚਾਲੀ ਕੁ ਸਾਲ ਪਹਿਲਾਂ ਸ਼ੁਰੂਆਤ ਕਰੀ ਹੋਊ ਉਹਨਾਂ ਨੇ ਆਪਦੀ ਜਵਾਨੀ ਚ, ਮੈਂ ਤਾਂ ਉਹ ਬਜ਼ੁਰਗ ਹੋਏ ਦੇਖੇ ਨੇ।
ਹਾਂਜੀ।
ਉਦੋਂ ਪਹਿਲਾਂ ਦਸ ਸਾਲ ਹੋਰ ਪੱਚਰ ਮੱਲ ਜੀ।
ਹਾਂਜੀ, ਪਿੱਛੇ ਚਲੇ ਜਾਂਦੇ ਆਪਾਂ।
ਉਹ ਦਸ ਕੁ ਸਾਲ ਹੋਰ ਪਿੱਛੇ, ਮੇਰੇ ਹਿਸਾਬ ਚ ਤੀਹ ਚਾਲੀ ਚ ਛੱਡਣ ਲੱਗੇ ਹੋਣਗੇ।
ਠੀਕ ਹੈ ਜੀ।
ਅਸੀਂ ਉਹ ਤਾਂ ਨਹੀਂ ਦੇਖੇ ਸਰਦਾਰ ਕਿਸ਼ਨ ਸਿੰਘ।
ਹੂੰ।
ਬਾਬਾ ਰੋਡਾ ਤੇ ਬਾਬਾ ਰੋਡੇ ਹੀ ਮੈਂ ਦੇਖਿਆ, ਸਰਦਾਰ ਭਾਗ ਸਿੰਘ ਵੀ ਨਹੀਂ ਦੇਖੇ।
ਅੱਛਾ ਜੀ।
ਬਸ ਤੀਹ ਚਾਲੀ ਦਾ ਸਫ਼ਰ, ਫਿਰ ਉਹ ਬਾਨਵੇਂ ਚ ਮੈਂ ਖੇਡ ਬਦਲੀ ਉਹ।
ਹੂੰ।
ਉਹ ਤੋਂ ਥੋੜਾ ਜਿਹਾ ਅੱਗਾ ਪਿੱਛਾ ਕਰ ਲਿਆ।
ਅੱਛਾ ਜੀ।
ਉਹ ਪਰ ਕਰਿਆ ਤਾਂ ਹੀ ਜੇ ਪਤਾ ਲੱਗਿਆ, ਨਹੀਂ ਤਾਂ ਉਹੀ ਤੁਰੇ ਫਿਰਦੇ ਰਹਿੰਦੇ।
ਅੱਛਾ ਜੀ।
ਜਿਹੜੀ ਉਸਤਾਦ ਜੀ ਤੁਹਾਡੀ ਸ਼ੁਰੂਆਤ ਹੋਈ ਉਦੋਂ ਫਿਰ ਤੁਹਾਨੂੰ ਇੰਨਾ ਹੈ ਨਹੀਂ ਸੀ ਗਿਆਨ, ਜਿਹੜੇ ਕਬੂਤਰ ਸੀ ਫਿਰ ਤੁਹਾਡੇ ਕੋਲੇ ਕਿਵੇਂ ਆਏ, ਜਿਵੇਂ ਤੁਹਾਨੂੰ ਆਪਾਂ ਕਹਿ ਸਕਦੇ ਹਾਂ?
ਅਸੀਂ ਤਾਂ ਪਹਿਲੀ ਵਾਰ ਤਾਂ ਲਿਆਂਦੇ ਸੀ ਜਸਵੀਰ ਸਿੰਘ ਬਾਦਲ ਤੋਂ।
ਅੱਛਾ, ਪਹਿਲੀ ਵਾਰੇ ਉੱਥੇ ਪਹੁੰਚੇ ਤੁਸੀਂ, ਹੈਂ ਜੀ?
ਹਾਂ, ਪਹਿਲੀ ਵਾਰੀ ਉਹ ਇੱਥੋਂ ਫੜ ਲਿਆ ਫਲਾਨਾ, ਜਿਵੇਂ ਬੱਚੇ ਕਰਦੇ ਹੁੰਦੇ ਨੇ, ਇਹੋ ਜਿਹਾ ਕੁਝ ਹੁੰਦਾ ਸੀ।
ਹਾਂਜੀ ਹਾਂਜੀ। ਅੱਛਾ ਜੀ।
ਉਹ ਫਿਰ ਜਦੋਂ ਬਾਜ਼ੀਆਂ ਛੱਡਣ ਲੱਗੇ ਉਹਨਾਂ ਤੋਂ ਲਿਆਂਦੇ,
ਅੱਛਾ ਜੀ।
ਤੇ ਉਦੋਂ ਬਾਅਦ ਫਿਰ ਸੁਖਮਿੰਦਰ ਤੋਂ ਦੋ ਬੱਚੇ ਚੱਕੇ, ਫਿਰ ਡੀਸੀ ਨਾਲ ਹੋ ਗਿਆ। ਫਿਰ ਤਾਂ ਵਾਧੂ ਜਿਹੜਾ ਜਿੱਤਦਾ ਡੀਸੀ ਤੋਂ ਇੱਥੇ ਹੀ ਆਪੀ ਫੜਾ ਫੜੂ ਜਾਂਦਾ, ਐਂ ਹੋ ਗਿਆ।
ਅੱਛਾ ਜੀ।
ਫਿਰ ਮੁੱਲ ਵਾਲਾ ਹੋ ਗਿਆ, ਰਾਜਨ ਵਾਲਾ।
ਹਾਂਜੀ। ਇਹ ਜਿਹੜੇ ਰਾਜਨ ਵਾਲਾ ਕਬੂਤਰ ਹੈ ਜੀ, ਇਹਦੀ ਫਿਰ ਕੀ ਹਿਸਟਰੀ ਸੀ, ਇਹ ਕਿਵੇਂ ਤੁਹਾਡੇ ਕੋਲੇ ਕਿਵੇਂ ਪਹੁੰਚਿਆ?
ਇਹ ਤਾਂ ਜੀ ਉਹਨਾਂ ਨੇ ਛੱਡਿਆ ਸੀ ਧੰਨਾ ਸੂਨੇ ਆਪ ਬਹਿਣੀ ਵਾਲ, ਬਹਿਣੀ ਵਾਲੋਂ ਨਿਕਲ ਕੇ ਵਗ ਗਿਆ, ਕਿਹੜਾ ਸੀ ਉੱਥੇ ਪਿੰਡ ਬਣਾ ਵਾਲੀ ਸ਼ਾਇਦ, ਉੱਥੋਂ ਰਾਜਨ ਨੇ ਲਿਆ ਤਾਂ ਉਹ ਤੋਂ ਪੰਜ ਹਜ਼ਾਰ ਦਾ ਸੀ ਲਿਆਂਦਾ।
ਹਾਂਜੀ। ਅੱਛਾ ਜੀ। ਅੱਛਾ ਜੀ। ਅੱਛਾ, ਤੁਸੀਂ ਮੁੱਲ ਲੈ ਲਿਆ ਸੀ ਉਹਨਾਂ ਤੋਂ?
ਹਾਂ, ਪੰਜ ਹਜ਼ਾਰ ਰੁਪਏ ਦਾ ਲੈ ਲਿਆ।
ਅੱਛਾ ਜੀ, ਜਾਣੀ ਤੁਹਾਨੂੰ ਉਹਦੇ ਬਾਰੇ ਊਂ ਪਤਾ ਸੀ ਵੀ ਕਬੂਤਰ ਇੰਨਾ ਉੱਡਿਆ ਜਾਂ?
ਹਾਂ ਹਾਂ, ਉਹ ਭੱਜ ਗਿਆ ਸੀ ਉਹ, ਬਹਿਣੀ ਵਾਲੋਂ ਛੱਡਿਆ।
ਅੱਛਾ ਜੀ, ਠੀਕ ਹੈ ਜੀ।
ਹਾਂ,
ਜਿਹੜੀ ਫਿਰ ਤੁਸੀਂ ਬਾਜ਼ੀਆਂ ਦੀ ਸਟਾਰਟਿੰਗ ਕੀਤੀ, ਉਹ ਫਿਰ ਕਿਹੜੇ ਸੰਨ ਦੇ ਵਿੱਚ ਤੁਹਾਨੂੰ ਤਕਰੀਬਨ ਯਾਦ ਹੋਵੇ?
ਉਹ ਅਸੀਂ ਇਕਾਨਵੇਂ ਬਾਨਵੇਂ ਚ ਕਰੀ।
ਅੱਛਾ ਜੀ।
ਅਸੀਂ ਕਬੂਤਰਬਾਜੀ ਚ ਮੈਂ ਪਹਿਲਾਂ ਵੀ ਕਿਹਾ ਹੋਇਆ, ਤੰਗ ਤਾਂ ਹੋਈ ਨਹੀਂ।
ਓਕੇ ਜੀ।
ਹਾਂ, ਉਹ ਪਹਿਲੀ ਪੱਚੀ ਚੇਤ ਦੀ ਬਾਜੀ ਮੈਂ ਤੁਹਾਨੂੰ ਦੱਸਿਆ ਵੀ ਸਾਰੀਆਂ ਗੱਲਾਂ ਹੋ ਗਈਆਂ, ਵਕੀਲ ਸਾਹਿਬ ਨੇ ਗੁੱਸੇ ਚ ਕਿਸੇ ਬੰਦੇ ਨਾਲ ਹੋ ਕੇ ਜੇ ਮੈਨੂੰ ਦੱਸਤਾ।
ਹਾਂਜੀ। ਹਾਂਜੀ।
ਤੇ ਕਬੂਤਰ ਜਸਵੀਰ ਫਿਰ ਡੀਸੀ ਤੇ ਦੋ ਬੱਚੇ ਮੈਂ ਸੁਖਮਿੰਦਰ ਦੇ ਚੱਕੇ ਸੀ, ਉਹਨਾਂ ਦੇ ਬੜੇ ਉੱਡੀ ਲਾਤ ਬਹੁਤ ਜ਼ਿਆਦੇ। ਫਿਰ ਡੀਸੀ ਦੇ ਆਹ ਹੋ ਗਏ ਬਾਜੇ ਵਾਲੇ, ਮੁੱਲ ਵਾਲਾ ਲੈ ਲਿਆ ਉਧਰੋਂ।
ਅੱਛਾ ਜੀ। ਠੀਕ ਹੈ ਜੀ। ਹੂੰ।
ਮੇਰੇ ਤਾਂ ਕਬੂਤਰਬਾਜੀ ਆ, ਮੈਂ ਪਹਿਲਾਂ ਵੀ ਸ਼ਾਇਦ ਉਹ ਚ ਵੀ ਕਿਹਾ ਵੀ ਕਬੂਤਰਬਾਜੀ ਮੇਰੇ ਤਾਂ ਪੈਰ ਥੱਲੇ ਬਟੇਰਾ ਆਉਣ ਵਾਲੀ ਗੱਲ ਹੈ।
ਅੱਛਾ ਜੀ।
ਹਾਂ, ਮੈਨੂੰ ਕੋਈ ਪਕਾਈ ਪਕੂਈ ਕੁਛ ਨਹੀਂ ਕਰਨਾ ਪਿਆ।
ਅੱਛਾ ਜੀ। ਜਾਣੀ ਫਿਰ ਤੁਸੀਂ ਖੇਡ ਨੂੰ ਸਾਂਭ ਗਏ ਜੀ, ਉਹਦੀ ਤੁਸੀਂ ਕਦਰ ਕੀਤੀ।
ਹਾਂ, ਖੇਡ ਬਦਲੀ ਮੈਂ, ਪਰ ਬਦਲੀ ਇਹ ਨਹੀਂ ਹੈਗਾ ਵੀ ਉਹ ਜੇ ਪਹਿਲੀ ਖੇਡ ਨਾ ਪਤਾ ਲੱਗਦਾ ਸਰਦਾਰ ਭੱਚਰ ਮੱਲ ਹੋਰਾਂ ਦੀ ਵਕੀਲ ਸਾਹਿਬ, ਫੇਰ ਨਹੀਂ ਸੀ ਇਹ ਕਰਦਾ, ਮਤਲਬ ਮਾੜਾ ਮੋਟਾ ਅੱਗਾ ਪਿੱਛਾ ਕਰ ਲਿਆ, ਨਹੀਂ ਤਾਂ ਅਸੀਂ ਹੋਰ ਪਾਸੇ ਤੁਰੇ ਫਿਰਦੇ ਸੀ।
ਹਾਂਜੀ। ਠੀਕ ਹੈ ਜੀ। ਹੂੰ।
ਆਹ ਦੇ ਦੋ ਠੰਡੀ ਚੀਜ਼, ਪੰਸਾਰੀਆਂ ਦੇ ਵਗ ਜਾਂਦੇ, ਮਾਨਸਾ ਵਗ ਗਿਆ ਮੈਂ ਪੰਸਾਰੀਆਂ ਦੇ।
ਹੂੰ।
ਮੈਨੂੰ ਕਹੇ ਤਾਂ ਕਿਸੇ ਨੇ, ਕਹਿੰਦੇ ਵਕੀਲ ਸਾਹਿਬ ਤੇ ਗੁੱਗੜ ਉੱਥੋਂ ਲੈ ਜਾਂਦੇ ਨੇ ਸਮਾਨ।
ਅੱਛਾ ਜੀ।
ਮੈਂ ਉਹਨਾਂ ਨੂੰ ਪੁੱਛਿਆ, ਮੈਂ ਐਂ ਕਰਕੇ ਵਕੀਲ ਸਾਹਿਬ ਤੇ ਇੱਕ ਜਗ੍ਹਾ ਤੋਂ ਨੇ ਵੀ ਤੋਂ ਕੀ ਸਮਾਨ ਲੈ ਜਾਂਦੇ ਨੇ, ਉਹ ਕਹਿੰਦੇ ਅਸੀਂ ਤਾਂ ਜਾਣਦੇ ਹੀ ਨਹੀਂ, ਉਹਨਾਂ ਬੰਦਿਆਂ ਨੂੰ ਨਹੀਂ ਅਸੀਂ ਜਾਣਦੇ।
ਹਾਂਜੀ। ਅੱਛਾ ਜੀ। ਹੂੰ।
ਉਹ ਬਸ ਐਂ ਤੁਰੇ ਫਿਰ, ਜਦੋਂ ਪਤਾ ਹੀ ਨਹੀਂ ਕਿਸੇ ਗੱਲ ਦਾ, ਇਹ ਖੇਡ ਇਹੀ ਜੀ ਹੈ, ਪਤਾ ਲੱਗ ਗਿਆ ਕੁਛ ਵੀ ਨਹੀਂ ਗੱਲ।
ਠੀਕ ਹੈ ਜੀ।
ਜੇ ਜਿੰਨਾ ਚਿਰ ਨਹੀਂ ਪਤਾ ਤਾਂ ਤੁਰੇ ਫਿਰੋ, ਨਹੀਂ ਦਿਮਾਗ ਚ ਆਉਂਦੀ।
ਠੀਕ। ਠੀਕ ਹੈ ਜੀ। ਉਸਤਾਦ ਜੀ, ਇਹ ਫਰਕ ਹਰੇਕ ਸਾਲ ਜਾਣੀ ਕਾਢ ਕੱਢਣੀ ਪੈਂਦੀ ਹੈ ਕੁਛ ਨਾ ਕੁਛ?
ਨਹੀਂ, ਕੋਈ ਹਰੇਕ ਸਾਲ ਕੱਢ ਨਹੀਂ ਹੁਣ ਕੱਢਣੀ ਪੈਂਦੀ।
ਅੱਛਾ ਜੀ।
ਮੈਥੋਂ ਬਾਅਦ ਬਾਨਵੇਂ ਤੋਂ ਬਾਅਦ ਆ ਬੈਠੇ ਨੇ ਨਵੇਂ, ਇਹਨਾਂ ਨੂੰ ਪੁੱਛ ਲਓ ਕੋਈ ਨਵੀਂ ਕੱਢ ਕੱਢ ਲਈ ਹੋਵੇ, ਮੈਂ ਕਹਿ ਨਹੀਂ ਸਕਦਾ।
ਅੱਛਾ ਜੀ।
ਹਾਂ, ਤੁਹਾਡਾ ਤਾਂ ਉਹੀ ਹੈ।
ਅੱਛਾ ਜੀ। ਜਿਹੜੀ ਇਹ ਕਬੂਤਰਾਂ ਦਾ ਜਿਵੇਂ ਚ- ਬਣਾਈਆਂ ਇਹ ਨਸਲਾਂ, ਇਹਦੇ ਬਾਰੇ ਤੁਹਾਨੂੰ ਕੁਝ ਗਿਆਨ ਹੋਵੇ ਵੀ ਕਿਵੇਂ ਕਿਵੇਂ?
ਨਹੀਂ, ਇਹਦੇ ਬਾਰੇ ਨਹੀਂ ਪਤਾ। ਪਹਿਲ ਦਾ ਹੁਣ ਕਿਸੇ ਨੂੰ ਆਦ ਦਾ ਕੀ ਪਤਾ ਹੈ?
ਹੂੰ।
ਕੋਈ ਵੀ ਗੱਲ ਹੈ, ਹੁਣ ਜਿਹੜੀ ਦੁਨੀਆ ਬਸੀ, ਜਾਨਵਰ ਫਲਾਨਾ ਢਿਮਕਾ ਕੀ ਕੁਛ ਹੈ, ਚੁਰਾਸੀ ਲੱਖ ਜੂਨੀ ਕਹੀ ਹੈ ਗੁਰੂ ਨਾਨਕ ਦੇਵ ਜੀ ਨੇ, ਤੇ ਉਹ ਇੰਨੇ ਚੀਜ਼ ਦਾ ਆਪਾਂ ਨਹੀਂ, ਉਹ ਉਹ ਤਾਂ ਸਾਖਸ਼ਾਤ ਰੱਬ ਸੀ, ਉਹਨਾਂ ਨੇ ਕੱਢਿਆ।
ਹਾਂਜੀ।
ਹੁਣ ਆਪਾਂ ਇੰਨਾ ਕੁਛ ਨਹੀਂ ਕੱਢ ਸਕਦੇ।
ਠੀਕ ਹੈ।
ਪਹਿਲੀ ਵਾਰੀ ਕਬੂਤਰ ਕਿਵੇਂ ਕਿਹਦੇ ਘਰੇ ਆਏ, ਕੀ ਹੋਇਆ, ਉਹ ਤਾਂ ਨਹੀਂ ਪਤਾ ਲੱਗ ਸਕਦਾ।
ਅੱਛਾ ਜੀ।
ਹਾਂ, ਪਰ ਨਸਲਾਂ ਬਣੀਆਂ ਅਠਾਹਠ ਚੋਂ ਹੀ ਨੇ।
ਹੂੰ।
ਹੁਣ ਸਰਦਾਰ ਭਾਗ ਸਿੰਘ ਦੇ ਵੀ ਕਿਸੇ ਦਾ ਕਬੂਤਰ ਆ ਕੇ ਬਹਿ ਗਿਆ ਸੀ ਰੱਤਾ, ਉਸੇ ਤੋਂ ਹੀ ਨਸਲ ਬਣੀ।
ਅੱਛਾ ਜੀ।
ਉਹ ਆਂਡੇ ਬਦਲ ਦਿੰਦੇ ਸੀ, ਉਹ ਉਦੋਂ ਕਿਤੇ ਬਦਲੇ ਨਾ ਕਿ ਉਹ ਸਾਰਿਆਂ ਤੋਂ ਹੀ ਉਹਦੇ ਬੱਚੇ ਨਿਕਲੇ, ਉੱਡਣ ਵੱਧ ਲੱਗੇ, ਉਹ ਬਣਾ ਲਈ। ਹੁਣ ਐ ਨਹੀਂ ਪਤਾ ਲੱਗਦਾ।
ਅੱਛਾ ਜੀ।
ਆਦਤ ਦਾ ਤਾਂ ਪਤਾ ਲਾਈ ਨਹੀਂ ਨਾ ਸਕਦੇ ਆਪਾਂ। ਪਹਿਲਾਂ ਲੋਕ ਜੰਗਲਾਂ 'ਚ ਸੀ, ਫਿਰ ਪਿੰਡ ਵਸੇ, ਕੀ ਹੋਇਆ, ਹੁਣ ਐ ਕੀ ਪਤਾ ਵੀ ਕਿਹਦੇ ਘਰੇ ਕਬੂਤਰ ਆ ਕੇ ਬੈਠਾ, ਕਿਹਨੇ ਸਾਂਭਿਆ, ਕੀ ਇਹ ਨਹੀਂ ਕੋਈ ਪਤਾ ਨਹੀਂ।
ਹਾਂਜੀ। ਹੂੰ। ਸਹੀ ਹੈ।
ਖੇਡ ਦਾ ਜ਼ਰੂਰ ਪਤਾ ਹੈ ਵੀ ਸਰਦਾਰ ਕਿਸ਼ਨ ਸਿੰਘ ਨੇ ਕੱਢੀ ਹੋਈ ਹੈ।
ਠੀਕ ਹੈ ਜੀ।
ਉਦੋਂ ਪਹਿਲਾਂ ਨਾ ਹੋਵੇ ਨਾ।
ਅੱਛਾ, ਉਹ ਫਿਰ ਬਾਜ਼ੀਆਂ ਕਿੱਦਾਂ ਛੱਡਦੇ ਸੀ? ਕੁਛ ਉਹਨਾਂ ਨੇ ਦੱਸਿਆ ਹੋਵੇ ਵੀ ਅਸੀਂ ਕਿਵੇਂ ਬਾਜ਼ੀਆਂ ਉਹ ਕਰਦੇ ਸੀ ਜਾਂ ਕਿਵੇਂ ਲੱਗਦੇ ਸੀ?
ਉਦੋਂ ਆਹੀ ਕੁਛ ਸੀ, ਜਿਵੇਂ ਹੁਣ ਨੇ ਮੁੱਢ ਐਂ ਸੀ ਉਦੋਂ, ਮੁੱਢ ਵਿੱਚ ਹੋਰ ਨਹੀਂ ਉਹਨਾਂ ਦਿਮਾਗ ਵਰਤਦੇ।
ਅੱਛਾ ਜੀ। ਠੀਕ ਹੈ ਜੀ।
ਉਹ ਸਾਡੇ ਵੇਲੇ ਤਾਂ ਭਾਈ ਖੇਡ ਸੀ, ਅਸੀਂ ਤਾਂ ਪੰਜ ਰੁਪਈਏ ਮੁੱਢ ਛੱਡਦੇ ਹੁੰਦੇ, ਹੁਣ ਪੈਸਾ ਹੋ ਗਿਆ, ਉਦੋਂ ਪੰਜ ਹੀ ਨਹੀਂ ਸੀ ਬਣਦੇ।
ਅੱਛਾ ਜੀ। ਹੂੰ।
ਪੰਜ ਰੁਪਈਏ ਦਿਹਾੜੀ ਦੀ ਮੈਨੂੰ ਸੁਰਤ ਹੈ, ਇੱਥੇ ਇੱਕ ਦਿਨ ਹਿਸਾਬ ਕਰਦੇ ਹੁੰਦੇ।
ਅੱਛਾ ਜੀ। ਹੂੰ।
ਮੈਂ ਬਾਬਾ ਛੋਟਾ ਜਿਹਾ ਹੁੰਦਾ, ਮੈਨੂੰ ਸੁਰਤ ਹੈ, ਪੰਜ ਰੁਪਏ ਦਿਹਾੜੀ ਹੁੰਦੀ, ਫਿਰ ਉਹ ਇੱਕ ਦਿਨ ਹੀ ਹਿਸਾਬ ਕਰਕੇ ਦਿੰਦੇ ਸਭ ਨੂੰ।
ਅੱਛਾ ਜੀ।
ਤੇ ਉਦੋਂ ਪੰਜ ਰੁਪਈਏ ਹੀ ਔਖੇ ਸੀ ਦੋ ਦੋ।
ਉਨੇ ਹੀ ਬਣਨੇ ਔਖੇ ਹੁੰਦੇ ਸੀ।
ਹਾਂ, ਜਾਂ ਤਾਂ ਐ ਹੋਵੇ ਨਾ ਵੀ ਮੁਫਤ ਛੱਡੀ ਐ ਕਿਤੇ, ਫਿਰ ਤਾਂ ਆਪਾਂ ਮੰਨੀਏ ਵੀ ਯਾਰ ਕਬੂਤਰ ਹੀ ਦੇਖੇ ਨੇ।
ਹਾਂਜੀ।
ਉਦੋਂ ਬਾਅਦ ਪੰਜਾਹ ਹੋ ਗਈ, ਜੋ ਪੰਜਾਹ ਦਾ ਮੁੱਲ ਸੀ ਸੌ, ਆਹੀ ਕੁਛ ਸੀ ਬਸ, ਇਹੀ ਚੱਲਿਆ।
ਅੱਛਾ ਜੀ। ਠੀਕ ਹੈ ਜੀ। ਇਹ ਜਿਹੜੇ ਨਸਲਾਂ ਨੂੰ ਆਪਾਂ ਨੇ ਬਚਾ ਕੇ ਰੱਖਣਾ ਹੈ ਜੀ, ਇਹਦਾ ਤੁਸੀਂ ਕੀ ਤਰੀਕਾ ਦੱਸੋਗੇ? ਜਿਵੇਂ ਕੋਈ ਨਵਾਂ ਕਿਸੇ ਦੇ ਵਧੀਆ ਕਬੂਤਰ ਹੱਥ ਲੱਗ ਜਾਂਦੇ ਨੇ ਤਾਂ ਕਿਵੇਂ ਆਪਾਂ ਉਹਨਾਂ ਨੂੰ ਮੇਨਟੇਨ ਸਾਂਭ ਕੇ ਰੱਖ ਸਕਦੇ ਹਾਂ ਇੱਕ ਨਸਲ ਨੂੰ?
ਨਹੀਂ, ਇਹ ਤਾਂ ਕੋਈ ਸਰੀਰ ਇਹਨਾਂ ਦੀਆਂ ਬੋਡੀਆਂ ਦੇਖ ਲਓ, ਕਿਹੜੇ ਦੀ ਵੱਡੀ ਛੋਟੀ ਬੋਡੀ ਹੈ, ਉਹ
ਓਕੇ।
ਮਤਲਬ ਕਬੂਤਰ ਵੱਡੀ ਬੋਡੀ ਦਾ, ਕਬੂਤਰੀ ਛੋਟੀ ਦੀ ਹੈ।